2 ਦਿਨ ਪਹਿਲਾਂ ਮੋਹਾਲੀ ਦੇ ਸੈਕਟਰ 79 ਸਥਿਤ ਏਅਰਪੋਰਟ ਰੋਡ ਦੇ ਉੱਤੇ ਇੱਕ ਪ੍ਰੀਮੀਅਮ ਕਟਾਨੀ ਢਾਬੇ ਦੇ ਉੱਪਰ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਲੈ ਕੇ ਕਿ ਹੁਣ ਮੋਹਾਲੀ ਪੁਲਿਸ ਵੱਲੋਂ ਅਪਰਾਧੀਆਂ ਦੀ ਪੈੜ ਨੱਪਦੇ ਹੋਏ ਦੋ ਆਰੋਪੀਆਂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਵਿੱਚੋਂ ਕਿ ਇੱਕ ਹਰਿਆਣਾ ਦੇ ਵਿੱਚ ਹਰਿਆਣਾ AGTF ਵੱਲੋਂ ਕਾਬੂ ਕੀਤਾ ਗਿਆ ਫਿਰੋਜ਼ ਖਾਨ ਤੇ ਦੂਸਰਾ ਜਿਹੜਾ ਕੀ ਹੈ ਮੋਹਾਲੀ ਪੁਲਿਸ ਦੇ ਹੱਥੇ ਚੜਿਆ, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਉਰਫ ਨੋਨਾ ਦੱਸਿਆ ਜਾ ਰਿਹਾ ਹੈ। ਇਸ ਵਕਤ ਸਾਡੇ ਨਾਲ ਡੀਐਸਪੀ ਹਰਸਿਮਰਨ ਸਿੰਘ ਬਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ, ਬੇਸਿਕਲੀ ਇਹ 68 ਨੰਬਰ FIR ਹੈ, ਜਿਹੜੀ ਕਿ 27 ਤਰੀਕ ਨੂੰ ਅਰਲੀ ਮਾਰਨਿੰਗ 1:05 ਤੇ ਆਪਣੇ ਉਹਦੇ ਫਾਇਰ ਹੋਏ ਸੀਗੇ। ਉਹਦੇ ਰਿਗਾਰਡ ਦੇ ਵਿੱਚ ਉਸ ਦਿਨ ਤੋਂ ਹੀ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਡ ਅੱਡ ਪਾਰਟੀਆਂ, ਸੀਆਈਏ ਦੀਆਂ ਵੀ, ਥਾਣਿਆਂ ਤੋਂ ਵੀ ਅਤੇ AGTF ਦੀ ਵੀ ਮਦਦ ਲਈ ਜਾ ਰਹੀ ਸੀਗੀ ਤੇ ਜਿਹਦੇ AGTF ਦੀ ਟੀਮ ਤੇ ਅਤੇ ਸਾਡੇ ਸੋਹਾਣੇ ਪੁਲਿਸ ਦੀ ਟੀਮ ਤੇ ਕੱਲ ਅੱਜ ਸਵੇਰੇ ਅਰਲੀ ਮਾਰਨਿੰਗ ਵਿੱਚ ਉਹਦੀ ਅਰੈਸਟ ਕੀਤੀ ਹੈ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਨੋਨਾ ਸਨ of Sucha Singh, Ballo ਮਾਜਰੇ ਦੇ, ਉਹਦੀ ਅਰੈਸਟ ਕੀਤੀ ਹੈ।
ਸਰ, ਇਸ ਮਾਮਲੇ 'ਚ ਕੁੱਲ ਕਿੰਨੇ ਕੁ ਆਰੋਪੀ ਜਿਹੜੇ ਕਿ ਨਾਮਜ਼ਦ ਕੀਤੇ ਗਏ ਨੇ?
ਬੇਸਿਕਲੀ ਇਹਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਚਾਰ ਬੰਦੇ ਨੋਮੀਨੇਟ ਹੋਏ ਹੈ, ਜਿਹਦੇ ਵਿੱਚ ਇੱਕ ਫਿਰੋਜ਼ ਹੈ ਜੋ ਕਿ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਰਾਣਾ ਗੁੰਨੂ ਮਾਜਰੇ ਦਾ ਤੇ ਅਰਸ਼ੀ ਜਿਹੜਾ ਬੱਲੋ ਮਾਜਰੇ ਦਾ ਹੈ। ਇਹ ਸਾਰੇ ਫਿਗਰ ਆਊਟ ਹੋਏ ਹੈ ਤੇ ਇਹਨਾਂ ਦੇ ਜਲਦ ਹੀ ਇਹਨਾਂ ਦੇ ਅਸੀਂ ਆਪਣੀਆਂ ਟੀਮਾਂ ਦੇ ਨਾਲ ਇਹਨਾਂ ਦੀ ਅਰੈਸਟ ਕਰਕੇ ਤੇ ਤੁਹਾਨੂੰ ਵੱਖਰੇ ਤੌਰ ਤੇ ਦੱਸਿਆ ਜਾਊਗਾ।
ਸਰ, ਜਿਹੜਾ ਆਰੋਪੀ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਉਰਫ ਨੋਨਾ, ਇਸ ਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਜੀ?
ਹਾਂਜੀ, ਅੱਜ ਉਹਨੂੰ ਅਰਲੀ ਮਾਰਨਿੰਗ ਅਰੈਸਟ ਤੋਂ ਬਾਅਦ ਉਹਨੂੰ ਮੈਡੀਕਲ ਕਰਾ ਕੇ ਤੇ ਉਹਦੇ ਆਪਣੇ ਕੋਰਟ 'ਚ ਪੇਸ਼ ਕੀਤਾ ਸੀ, ਜਿਹਦਾ 4 ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਸਰ, ਇਸ ਪੂਰੇ ਵਾਰਦਾਤ ਵਿੱਚ ਕੋਈ ਗੈਂਗਸਟਰ ਕਨੈਕਸ਼ਨ ਜਿਹੜਾ ਖੁੱਲ੍ਹ ਕੇ ਸਾਹਮਣੇ ਆਇਆ ਹੋਵੇ?
ਜਿਹੜੇ ਇਹਦੀ ਜਿਹੜੀ ਡਿਟੇਲਿੰਗ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸਾਂਗੇ ਜਦੋਂ ਇਹ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਗੀ, ਕਿਉਂਕਿ ਜੇਕਰ ਅਸੀਂ ਕੋਈ ਇਹੋ ਜਿਹੀ ਚੀਜ਼ ਦੱਸ ਦਿੰਦੇ ਹਾਂ, ਕਈ ਵਾਰ ਜਿਹੜੇ ਮੁਲਜ਼ਮ ਹੁੰਦੇ ਆ ਬਹੁਤ ਸ਼ਾਤਰ ਹੁੰਦੇ ਆ ਤੇ ਇਹ ਫਿਰ ਕਈ ਵਾਰ ਆਪਣੇ ਆਪ ਨੂੰ ਅੰਡਰਗਰਾਉਂਡ ਕਰ ਲੈਂਦੇ ਆ, ਤਾਂ ਕਿ ਉਹ ਇਸ ਕਰਕੇ ਸਾਰੀ ਖਤਮ ਹੋਣ ਤੇ, ਇਨਵੈਸਟੀਗੇਸ਼ਨ ਪੂਰੀ ਹੋਣ ਤੇ ਤੁਹਾਨੂੰ ਇਹਦੇ ਤੇ ਵੱਖਰੇ ਤੌਰ ਤੇ ਪ੍ਰੈਸ ਨੋਟ ਰਾਹੀਂ ਦੱਸਿਆ ਜਾਵੇ।
ਸਰ, ਇੱਕ ਲਗਾਤਾਰ ਇੱਕ ਕਾਰਵਾਈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਵੇਂ ਕਿ ਇੱਕ ਉਹਦੇ 'ਚ ਕਿਸੇ ਸਿੰਗਰ ਦੇ ਗੀਤਕਾਰ ਦੇ ਕੋਲੋਂ ਫਿਰੌਤੀ ਦੀ ਗੱਲ ਨਿਕਲ ਕੇ ਸਾਹਮਣੇ ਆਈ ਸੀ, ਕਾਫੀ ਉਹਦਾ ਵੀ ਚਰਚਾ ਵੀ ਹੋਈ ਹੈ, ਲੇਕਿਨ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਅਜੇ ਤੱਕ ਦਿੱਤੀ ਗਈ। ਇਸ ਐਂਗਲ ਤੋਂ ਵੀ ਆਪਣੀ ਜਾਂਚ ਪੜਤਾਲ ਚੱਲ ਰਹੀ ਹੈ?
ਅਸੀਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਵੀ ਅਸੀਂ ਹਰ ਐਂਗਲ ਤੋਂ ਹੀ ਵੇਖਦੇ ਹਾਂ, ਭਾਵੇਂ ਕੋਈ ਸਾਨੂੰ ਕੰਪਲੇਂਟ ਦਵੇ ਜਾਂ ਨਾ ਦਵੇ, ਪਰ ਫਿਰ ਵੀ ਜਦੋਂ ਸਾਨੂੰ ਕੋਈ ਕੰਪਲੇਂਟ ਪਰਸਨਲ ਤੌਰ ਤੇ ਆਉਂਦੀ, ਉਹਦੇ ਤੇ ਵੀ ਅਸੀਂ ਕਰਦੇ ਹਾਂ। ਪਰ ਵੈਸੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਹੀ ਐਂਗਲ ਵੇਖਣ, ਰੰਗਦਾਰੀ ਦਾ ਵੀ ਵੇਖਣਾ ਹੁੰਦਾ ਹੈ ਤੇ ਜਿਹੜਾ ਗੈਂਗਸਟਰ ਕਨੈਕਸ਼ਨ ਵੀ, ਸਾਰੇ ਦੇ ਸਾਰੇ ਹੀ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਇਹ ਸਨ ਡੀਐਸਪੀ ਹਰਸਿਮਰਨ ਸਿੰਘ ਬਲ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਬੀਤੇ ਜਿਹੜਾ ਇਹ ਕਟਾਨੀ ਪ੍ਰੀਮੀਅਮ ਢਾਬੇ ਜਿਹੜੀ ਫਾਇਰਿੰਗ ਮਾਮਲਾ ਸਾਹਮਣੇ ਆਇਆ ਸੀ, ਉਸ ਵਿੱਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇੱਕ ਡੀਜੀਪੀ ਪੰਜਾਬ ਵੱਲੋਂ ਵੀ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਵਿੱਚ ਸਪਸ਼ਟ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ ਕਿ ਬੰਬੀਹਾ ਗੈਂਗ ਨਾਲ ਕਨੈਕਸ਼ਨ ਇਹਨਾਂ ਜਿਹੜੇ ਗੈਂਗਸਟਰ ਜਿਹੜੇ ਹੈਗੇ ਨੇ, ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਬੰਬੀਹਾ ਗੈਂਗ ਨਾਲ ਰਿਲੇਟਡ ਨੇ ਤੇ ਉਹਨਾਂ ਨੂੰ ਗੌਰਵ ਪਟਿਆਲ, ਜੋ ਕਿ ਅਮਰੀਕਾ ਦੇ ਵਿੱਚ ਇਸ ਵਕਤ ਰਹਿ ਰਿਹਾ, ਉਸ ਵੱਲੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਸਨ ਤੇ ਜਿਸ ਨੂੰ ਉਸ ਦੀ ਪਾਲਣਾ ਕਰਦੇ ਉਹਨਾਂ ਵੱਲੋਂ ਜਿਹੜੇ ਜਿਹੜੇ ਗੈਂਗਸਟਰਸ ਨੇ, ਉਹਨਾਂ ਵੱਲੋਂ ਇਹ ਸੈਕਟਰ 79 ਦੇ ਵਿੱਚ ਫਾਇਰਿੰਗ ਦੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੋਹਾਲੀ ਤੋਂ Manish Shanker.
ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਈ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।